ਅਮਰੀਕਾ ਦਾ ਅਸਰ ਯੂਰਪ ਦੇ ਉੱਤੇ, ਜੋ ਖਬਰਾਂ ਚੱਲ ਰਹੀਆਂ ਨੇ, ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਨੇ ਲੋਕ, ਜਿਹਦੇ ਵਿੱਚ ਭਾਰਤੀ ਜਿਹੜੇ ਆ ਕਾਫੀ ਸਾਰੇ ਭੇਜੇ ਗਏ ਨੇ, ਇਹ ਤੋਂ ਹੋਰ ਦੇਸ਼ਾਂ ਨੂੰ ਭੇਜੇ ਜਾ ਰਹੇ ਨੇ। ਇਹਦੇ ਉੱਤੇ ਜਿੱਥੇ ਹੋਰ ਕੰਟਰੀਆਂ ਇਹਦਾ ਵਿਰੋਧ ਕਰ ਰਹੀਆਂ, ਜਿਵੇਂ ਕੋਰੀਆ ਇਹਦਾ ਵਿਰੋਧ ਕਰ ਰਿਹਾ ਇਸ ਗੱਲ ਦਾ, ਤੇ ਜਿਵੇਂ ਹੋਰ ਕੰਟਰੀਆਂ ਕਹਿ ਰਹੀਆਂ ਵਾ ਰਿਫਿਊਜੀ ਲੋਕਾਂ ਨੂੰ ਜਿਹੜਾ ਵਾ ਉਹ ਨਾ ਕੱਢਿਆ ਜਾਵੇ, ਤੇ ਨਾਲ ਨਾਲ ਟਰੰਪ ਵੱਲੋਂ ਜਿਹੜਾ ਵੱਡਾ ਫੈਸਲਾ ਲੈ ਕੇ ਕੱਢਿਆ ਗਿਆ, ਤੇ ਇਹਦੇ ਇਹਦਾ ਅਸਰ ਜਿਹੜਾ ਆ ਇਹ ਯੂਰਪ ਦੇ ਵਿੱਚ ਵੀ ਪੈਣਾ ਸ਼ੁਰੂ ਹੋ ਗਿਆ। ਯੂਰਪ ਦੇ ਵਿੱਚ ਜਿਹੜੇ ਇਮੀਗ੍ਰੇਟ ਲੋਕ ਨੇ, ਜਿਹੜੇ ਲੋਕ ਕੱਚੇ ਨੇ ਜਾਂ ਇੱਧਰ ਉੱਧਰ ਘੁੰਮਦੇ ਨੇ, ਤੇ ਉਹਨਾਂ ਦੀ ਜਿਹੜੀ ਚੈਕਿੰਗ ਆ, ਸਖਤਾਈ ਆ, ਇਹ ਵੱਧ ਚੁੱਕੀ ਆ ਤੇ ਬਹੁਤ ਜ਼ਿਆਦਾ ਅਸਰ ਪਿਆ ਆ। ਤੇ ਅੱਜ ਫੇਰ ਦੁਬਾਰਾ ਜਿਹੜੇ ਆ ਉਹ ਛੇ ਨੌਜਵਾਨ ਚੈੱਕ ਹੋਏ ਨੇ ਤੇ ਜਿਨ੍ਹਾਂ ਦੇ ਪਾਸਪੋਰਟ ਲੈ ਲਏ ਗਏ ਨੇ, ਅਦਾਲਤ ਦੇ ਵਿੱਚ ਰਖਾ ਲਏ ਗਏ ਨੇ, ਤੇ ਕੱਲ ਨੂੰ ਤਰੀਕ ਤੋਂ ਬਾਅਦ ਪਤਾ ਲੱਗੇਗਾ ਕਿ ਉਹਨਾਂ ਦਾ ਕੀ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜੀਆਂ ਬਹੁਤ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹ ਖਬਰਾਂ ਜਿਹੜੀਆਂ ਵਾ ਤੁਹਾਨੂੰ ਦੇ ਰਹੇ ਆ ਪਲ ਪਲ ਦੀਆਂ ਤੇ ਦੱਸ ਰਹੇ ਆ। ਤੇ ਇਸ ਕਰਕੇ ਕਿ ਜਿਹੜੇ ਸਾਡੇ ਨੌਜਵਾਨ ਭੈਣ ਭਰਾ ਆ, ਭਾਵੇਂ ਜਿਹਦੇ ਪੁਰਤਗਾਲ ਵਿੱਚ ਫਿੰਗਰ ਹੋਏ ਆ ਜਾਂ ਆਪਣੀ ਰੈਜ਼ੀਡੈਂਸੀ ਕਾਰਡ ਲੈਣ ਜਾ ਰਿਹਾ ਜਾਂ ਕੋਈ ਇਦਾਂ ਦਾ ਗੱਲ ਆ, ਤੇ ਉਹ ਆਪਣਾ ਬਿਲਕੁਲ ਧਿਆਨ ਰੱਖੋ, ਤੇ ਜਾਣੀ ਕਿ ਉਹਨਾਂ ਦੇ ਉੱਤੇ ਵੀ ਜਿਹੜੀ ਆ ਉਹ ਸਖਤਾਈ ਕੀਤੀ ਜਾ ਰਹੀ ਆ। ਹਾਂਜੀ, ਇਸ ਵੇਲੇ ਤੁਹਾਨੂੰ ਸਾਡੇ ਸਰੋਤੇ ਜਿਹੜੇ ਆ ਉਹ ਸੁਣ ਰਹੇ ਆ Punjab ਤੋਂ ਸਪੇਨ ਚੈਨਲ ਦੇ ਉੱਤੇ। ਭਾਈ ਸਾਹਿਬ ਜੀ, ਮਾੜਾ
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਤੁਸੀਂ ਮਤਲਬ ਕਿ ਤੁਹਾਨੂੰ ਇਹਨਾਂ ਨੇ ਚੈਕਿੰਗ ਕੀਤੀ, ਤੁਹਾਡੇ ਜਿਹੜੇ ਆ ਡਾਕੂਮੈਂਟ ਰੱਖ ਲਏ ਆ, ਤੇ ਤੁਹਾਨੂੰ ਮਤਲਬ ਕਿ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਆਈਆਂ ਤੁਸੀਂ ਅੱਜ ਜਦੋਂ ਚੈੱਕ ਹੋਏ ਆ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ। ਭਾਜੀ, ਅਸੀਂ ਜਦੋਂ ਮਤਲਬ ਕਿ ਇੱਥੋਂ ਸਪੇਨ, ਸੌਰੀ, ਉੱਥੇ ਚੈੱਕ ਹੋਏ ਆ ਕੇ ਫਰਾਂਸ ਵਾਲੇ ਬਾਰਡਰ ਤੇ, ਉਹਨੇ ਸਾਨੂੰ ਫਰਾਂਸ ਵਾਲੇ ਬਾਰਡਰ ਤੇ ਉਤਾਰਿਆ। ਉਸ ਤੋਂ ਬਾਅਦ ਸਾਡੇ ਉਹਨਾਂ ਨੇ ਮਤਲਬ ਕਿ ਡਾਕੂਮੈਂਟ ਚੈੱਕ ਕੀਤੇ ਨੇ, ਜਿਹਨੇ ਸਾਨੂੰ ਪਾਸਪੋਰਟ ਮੰਗਿਆ ਸੀ, ਪਾਸਪੋਰਟ ਦੇ ਦਿੱਤਾ ਭਾਜੀ ਉਹਨਾਂ ਨੂੰ। ਠੀਕ ਹੈ ਵੀਰ ਜੀ।
ਅੱਛਾ।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਫਰਾਂਸ ਵਾਲੇ ਮਤਲਬ ਕਿ ਥਾਣੇ 'ਚ ਲੈ ਕੇ ਗਏ ਨੇ। ਉੱਥੇ ਲਿਜਾ ਕੇ ਉਹਨਾਂ ਨੇ ਵੀ ਸਾਡੀ ਮਤਲਬ ਕਿ ਲੋ ਫੋਨ ਤੇ ਲੋਕ ਖੁਲਵਾਏ ਨੇ ਤੇ ਫੋਨ 'ਚ ਉਹਨਾਂ ਨੂੰ ਕੁਛ ਨਹੀਂ ਮਿਲਿਆ। ਫਿਰ ਉਹਨਾਂ ਨੇ ਸਾਨੂੰ ਮਤਲਬ ਕਿ ਸਪੇਨ ਵਾਲੇ ਉਹਦੇ 'ਚ ਸਾਨੂੰ ਦੋ ਮੁੰਡਿਆਂ ਨੂੰ, ਟੋਟਲ ਛੇ ਮੁੰਡੇ ਸੀ ਤੇ ਛੇ ਦੋਵਾਂ ਨੂੰ ਸਾਨੂੰ ਉੱਥੇ ਲੈ ਜਾਂਦੇ ਨੇ ਸਪੇਨ ਵਾਲੇ ਬਾਰਡਰ, ਮਤਲਬ ਕਿ ਬਾਰਡਰ ਤੇ ਸਪੇਨ ਵਾਲੀ ਪੁਲਿਸ ਦੇ ਹਵਾਲੇ ਕਰਕੇ ਫਿਰ ਉਹ ਚਲੇ ਗਏ ਨੇ। ਉਸ ਤੋਂ ਬਾਅਦ ਸਪੇਨ ਵਾਲੇ ਨੇ ਸਾਡਾ ਮਤਲਬ ਕਿ ਉਹ ਪੁੱਛਿਆ ਵੀ ਤੁਸੀਂ ਸਪੇਨ 'ਚ ਪਹਿਲਾਂ ਆਏ ਹੋ ਕਦੀ? ਅਸੀਂ ਉਹਨੂੰ ਕਿਹਾ ਅਸੀਂ ਪਹਿਲਾਂ ਕੋਈ ਨਹੀਂ ਆਏ ਕਦੀ ਵੀ, ਅਸੀਂ ਕਦੇ ਇੱਥੇ ਪੇਪਰ ਲਾਏ ਨੇ। ਸਾਨੂੰ ਪੁੱਛਿਆ ਤੁਸੀਂ ਪੇਪਰ ਪੂਪਰ ਤੇ ਨਹੀਂ ਲਾਏ, ਜਿਵੇਂ ਪੇਪਰ ਲੋਕ ਲੋਕ ਕਰਾਉਂਦੇ ਨੇ, ਜਮ੍ਹਾਂ ਕਰਾਉਂਦੇ ਨੇ, ਸਾਡਾ ਕੁਛ ਨਹੀਂ ਉੱਥੇ ਹੋਇਆ ਤੇ ਅਸੀਂ ਵੈਸੇ ਹੀ ਆਏ ਸੀ। ਤੇ ਚਲੋ ਠੀਕ ਹੈ, ਕਹਿੰਦੇ ਕੋਈ ਗੱਲ ਨਹੀਂ, ਮਸਲਾ ਨਹੀਂ ਹੈਗਾ ਤੁਹਾਨੂੰ, ਕਹਿੰਦੇ ਨੇ ਅਸੀਂ ਇਸ ਟਾਈਮ ਤੁਹਾਨੂੰ ਰਾਤ ਇੱਥੇ ਰੁਕਣਾ ਪਏਗਾ ਤੇ ਸਵੇਰੇ ਛੱਡ ਦਾਂਗੇ। ਫਿਰ ਸਵੇਰੇ ਆਏ, ਉਹਨਾਂ ਨੇ ਸਾਡੇ ਫਿੰਗਰ ਫੁੰਗਰ ਤੇ ਆਪਣਾ ਜੀ ਫੋਟੋ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੀ ਵਕੀਲ ਬੁਲਾਈ ਬੁਲਾਈ ਉਹਨਾਂ ਨੇ ਇੰਗਲਿਸ਼ ਟ੍ਰਾਂਸਲੇਟ।
ਮਿਲੀ ਕੋਈ ਟਰਾਂਸਲੇਟ, ਪਰ ਇੰਗਲਿਸ਼ ਚਲੋ ਜਿੰਨੀ ਕੁ ਸਾਨੂੰ ਆਉਂਦੀ ਸੀ, ਉਸ ਹਿਸਾਬ ਨਾਲ ਅਸੀਂ ਗੱਲ ਕਰ ਲਈ ਉਹਨਾਂ ਨਾਲ। ਕਹਿੰਦੇ ਆਪਣੇ ਰੱਖਾਂਗੇ ਤੇ ਉਸ ਤੋਂ ਬਾਅਦ ਜਦੋਂ ਵਕੀਲ ਅਹ ਵਕੀਲ ਅੱਗੇ ਜਾਣਾ ਸੀ,
ਜੀ।
ਪਾਸਪੋਰਟ ਪਾਸਪੋਰਟ ਨੂੰ ਜਾ ਕੇ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ
ਤੇ ਤੁਹਾਡੇ ਜਿਹੜੇ ਤੁਹਾਡੇ ਜਿਹੜੇ ਪਾ ਜਿਹੜੇ ਪਾਸਪੋਰਟ ਆ, ਅੱਛਾ ਜੀ, ਜਿਹੜੇ ਤੁਹਾਡੇ ਪਾਸਪੋਰਟ ਆ ਪੁਲਿਸ ਨੇ ਆਪਣੇ ਕੋਲ ਰੱਖ ਲਏ ਗਏ ਨੇ।
ਹਾਂਜੀ ਹਾਂਜੀ ਰੱਖ ਲੈਣ। ਉਹ ਕਹਿੰਦੇ ਵੀ ਜਦੋਂ ਸਵੇਰੇ ਸੋਮਵਾਰ ਨੂੰ ਕੋਰਟ ਖੋਲ੍ਹਣਾ ਤੇ ਸੋਮਵਾਰ ਹੀ ਗੱਲ ਕਰਾਂਗੇ, ਬਾਅਦ ਮਤਲਬ ਕਿ ਤੁਹਾਨੂੰ ਅਸੀਂ ਜਿਵੇਂ ਵੀ ਹੋਇਆ, ਜੱਜ ਦਾ ਹੁਕਮ ਹੋਇਆ ਵੀ ਤੁਹਾਨੂੰ ਪਾਸਪੋਰਟ ਦੇ ਦਾਂਗੇ, ਤਰੀਕ ਦੇ ਦਾਂਗੇ, ਵੀ ਇਹ ਸਾਨੂੰ ਕੋਈ ਨਹੀਂ ਪਤਾ।
ਜੀ।
ਮੈਂ ਪੁੱਛ ਸਾਨੂੰ ਕਹਿੰਦੇ ਵੀ ਇਹ ਜੱਜ ਦੇ ਉੱਪਰ ਡਿਪੈਂਡ, ਮਿਲ ਵੀ ਜਾਂਦੀ ਬਸ। ਬਾਕੀ ਉਹ ਕਹਿੰਦੇ ਸੀ ਕ੍ਰਾਈਮ ਹੈਗਾ ਕੋਈ, ਅਸੀਂ ਕ੍ਰਾਈਮ ਵੀ ਇਹ ਉਹ ਉਹ ਸਾਡਾ ਕੋਈ ਇਸ ਤਰ੍ਹਾਂ ਕ੍ਰਿਮੀਨਲ ਅਕਾਊਂਟ ਉਹ ਹੈ ਕੋਈ ਨਹੀਂ ਸਾਡਾ ਕੋਈ ਵੀ।
ਜੀ।
ਉਹ ਕਹਿੰਦੇ ਕ੍ਰਾਈਮ ਨਹੀਂ ਹੈ, ਪਰ ਬਾਰਡਰ ਤੇ ਤੁਸੀਂ ਫੜੇ ਗਏ, ਬਾਰਡਰ ਕ੍ਰੋਸ ਕਰਨਾ ਵੀ ਕ੍ਰਾਈਮ ਹੈ।
ਇਹ ਪਹਿਲੀ ਵਾਰੀ ਤੁਸੀਂ ਸਫ਼ਰ ਕਰ ਰਹੇ ਸੀ ਪਹਿਲਾਂ ਵੀ ਇਹ ਪਹਿਲੀ ਵਾਰੀ ਸਫ਼ਰ ਕਰ ਰਹੇ ਸੀ ਤੁਸੀਂ? ਪਹਿਲਾਂ ਵੀ ਕਦੇ ਏਦਾਂ ਸਫ਼ਰ ਕੀਤਾ ਆ?
ਭਾਜੀ ਮੈਂ ਪਹਿਲਾਂ ਮੈਂ ਇੱਕ ਵਾਰੀ ਪਹਿਲਾਂ ਗਿਆ, ਜਦੋਂ ਫਿੰਗਰ ਕਰਾਉਣ ਗਿਆ ਸੀ ਉਦੋਂ ਕਰ- ਕੀਤਾ ਸੀ, ਤੇ ਹੁਣ ਆਉਂਦੇ ਟਾਈਮ ਕੀਤਾ। ਬਸ ਦੋ ਵਾਰੀ ਆਇਆ ਮੈਂ, ਜ਼ਿਆਦਾ ਨਹੀਂ। ਜ਼ਿਆਦਾਤਰ ਮੈਂ ਟੈਕਸੀ ਤੇ ਗਿਆ।
ਅੱਛਾ।
ਤੇ ਉਹ ਟੈਕਸੀ ਤੇ ਹੁਣ ਮੈਂ ਤਾਂ ਨਹੀਂ ਗਿਆ, ਉਹਦਾ ਵੀ ਇੱਕ ਰੀਜ਼ਨ ਹੈ, ਮੁੰਡੇ ਦੀ ਟੈਕਸੀ ਫੜੀ ਗਈ ਸੀ ਤੇ ਇੱਕ ਟੈਕਸ ਟੈਕਸੀ ਤੁਹਾਨੂੰ ਪਤਾ ਹੈ ਪਲਟਾਤੀ ਸੀ ਮੁੰਡੇ ਨੇ, ਮੁੰਡੇ ਤੁਹਾਨੂੰ ਪਤਾ ਵੀ ਹੈਗਾ ਵੀ ਔਰਾਂ ਫਰਾਂਸ ਦੇ ਮੁੰਡੇ ਕਾਫੀ ਮਰੇ ਵੀ ਸੀ।
ਜੀ।
ਉਹ ਡਰਦੇ ਮਾਰੇ, ਉਹਦੇ ਚੱਕਰ ਮਾਰੇ ਫਿਰ ਮੈਂ ਬੱਸ ਤੇ ਜਾਣ ਲੱਗਾ।
ਅੱਛਾ, ਪਹਿਲਾਂ ਤੰਗੀ ਨਹੀਂ ਆਈ। ਹੁਣ ਜਿਹੜਾ ਅ, ਅਮਰੀਕਾ ਦੇ ਵਿੱਚ ਜੋ ਅ, ਟਰੰਪ ਨੇ ਐਕਸ਼ਨ ਲਿਆ ਆ, ਉਹਦਾ ਕਿਤੇ ਨਾ ਕਿਤੇ ਯੂਰਪ ਦੇ ਉੱਤੇ ਅਸਰ ਪੈਂਦਾ ਹੋਇਆ ਦਿਸ ਰਿਹਾ ਹੈ ਨਾ?
ਠੀਕ ਹੈ ਨਾ। ਹਾਂ- ਹਾਂਜੀ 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 ਉਹਦਾ ਅਸਰ, ਹਾਂ, ਫੁੱਲ ਅਸਰ ਹੈ ਜੀ ਪੂਰਾ। ਇਸ ਟਾਈਮ ਮੈਂ ਬਹੁਤ ਵਾਰੀ ਗਿਆ, ਪਰ ਮੈਂ ਜ਼ਿਆਦਾਤਰ ਅਲਸਾ ਬੱਸ 'ਚ ਗਿਆ।
ਸਖਤਾਈ ਹੋ ਰਹੀ। ਜੀ।
ਅਲਸਾ ਬੱਸ 'ਚ ਉਹ ਅਲਸਾ ਬੱਸ ਜਿਹੜੀ ਉਹ ਜ਼ਿਆਦਾਤਰ ਪਿੰਡਾਂ 'ਚੋਂ ਲੰਘ ਕੇ ਜਾਂਦੀ ਹੈ। ਆ ਮੈਂ ਪਹਿਲੀ ਪਹਿਲੀ ਵਾਰੀ ਫਸਟ ਵਾਰੀ ਆ ਬਲਾਬਲਾ ਬੱਸ 'ਚ ਆਇਆ ਆ, ਬਾਏ ਰੋਡ ਗਈ ਹੈ, ਬਾਰਡਰ ਦੇ ਉੱਤੋਂ ਲੰਘ ਕੇ ਗਈ, ਪਰ ਅਲਸਾ ਬੱਸ ਜਿਹੜੀ ਉਹ ਕਦੀ ਵੀ ਨਹੀਂ ਆ ਬਾਰਡਰ ਤੇ ਆਈ, ਉਹ ਸਿਰਫ ਪਿੰਡਾਂ ਦੇ ਅੰਦਰੋਂ ਲੰਘ ਕੇ ਜਾਂਦੀ ਹੈ।
ਜੀ।
ਪਤਾ ਨਹੀਂ।
ਜੀ।
ਹਮ।
ਜੀ।
ਬਾਕੀ ਮੈਂ ਤਾਂ ਇਹੀ ਕਹਾਂਗਾ ਵੀ ਆਪਣੀ ਸੇਫਟੀ ਕਰਕੇ ਆਓ, ਵੀ ਜੋ ਵੀ ਆਏਗਾ ਆਪਣੇ ਫਿੰਗਰ ਕਰਾਉਣ, ਜਾਂ ਜਿਵੇਂ ਸਾਨੂੰ ਪੀਸੀਸੀ ਦਾ ਫਾਲਤਾ ਆਇਆ ਸੀ, ਫਾਲਤਾ ਮਤਲਬ ਕਿ ਪੀਸੀਸੀ ਅਪਲਾਈ ਕਰਨ ਗਏ ਸੀ, ਤੇ ਕੋਈ ਵੀ ਆਏ ਆਪਣਾ ਆਪਣਾ ਦੇਖ ਕੇ ਆਏ ਵੀ ਜਿੱਦਾਂ ਜਾਂ ਤਾਂ ਟੈਕਸੀ ਤੇ ਆਏ, ਹੋ ਸਕੇ ਤੇ ਟੈਕਸੀ ਤੇ ਆਏ, ਤੇ ਨਹੀਂ ਤੇ ਫਿਰ ਆਪਣਾ ਸਿਸਟਮ ਦੇ ਹਿਸਾਬ ਨਾਲ ਆਏ ਵੀ ਬੰਦੇ ਉੱਥੇ ਜਲੀਲ ਬਹੁਤ ਖੱਜਲ ਹੁੰਦੇ ਨੇ।
ਹੂੰ।
ਕਿਉਂਕਿ ਸਾਡੇ ਕੋਈ ਹੈ ਤਾਂ ਨਹੀਂ ਇਸ ਟਾਈਮ, ਅਸੀਂ ਇਨਲੀਗਲ ਹੀ ਹਾਂ ਤੇ ਇਨ ਬਹੁਤ ਹਰਕਤਾਂ।
ਹੂੰ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ ਤੇ ਅ, ਪ੍ਰਮਾਤਮਾ ਕਰੇ ਤੁਹਾਨੂੰ ਜਿਹੜੇ ਆ ਇਹ ਕਲੀਅਰ ਤੁਹਾਡਾ ਹੋ ਜਾਵੇ, ਕਿਉਂਕਿ ਤੁਹਾਡੇ ਪੇਪਰ ਜਿਹੜੇ ਆ ਆਲਰੇਡੀ ਪੁਰਤਗਾਲ ਦੇ ਵਿੱਚ ਚੱਲ ਰਹੇ ਆ, ਤੁਹਾਡੇ ਫਿੰਗਰ ਹੋ ਚੁੱਕੇ ਨੇ ਤੇ ਚਲੋ ਹਰ ਬੰਦੇ ਨੂੰ ਆਸ ਹੁੰਦੀ ਆ ਕਿ ਉਹਨਾਂ ਦੇ ਕੋਈ ਨਾ ਕੋਈ ਜਿਹੜਾ ਵਾ ਉਹ ਹੱਲ ਨਿਕਲ ਆਵੇ ਤੇ ਪੇਪਰ ਬਣ ਜਾਣ, ਹਨਾ।
ਹਾਂਜੀ। ਹਾਂਜੀ।
ਤੇ ਤੁਹਾਡੀ ਇਨਫੋਰਮੇਸ਼ਨ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰ।
ਇਨਫੋਰਮੇਸ਼ਨ ਨਾਲ ਹੋ ਸਕਦਾ ਕਈ ਮੇਰੇ ਵੀਰ ਭਰਾ ਆ ਜਿਨ੍ਹਾਂ ਦੀ ਮਦਦ ਹੋ ਸਕਦੀ ਹੈ ਤੇ ਜਿਨ੍ਹਾਂ ਨੂੰ ਇਸ ਪ੍ਰੋਬਲਮ ਦੇ ਵਿੱਚੋਂ ਦੀ ਨਾ ਲੰਘਣਾ ਪਵੇਗਾ। ਬਹੁਤ ਬਹੁਤ ਧੰਨਵਾਦ ਜੀ।